madhyapradesh ਦੇ ਰੀਵਾ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਮਹਿਲਾਵਾਂ ਨੂੰ ਬਜਰੀ ਹੇਠ ਦੱਬ ਦਿੱਤਾ ਗਿਆ। ਇਹ ਮਹਿਲਾਵਾਂ ਸੜਕ ਨਿਰਮਾਣ ਦਾ ਵਿਰੋਧ ਕਰ ਰਹੀਆਂ ਸਨ। ਉੱਥੇ ਐਗਰੀਕਲਚਰ ਲੈਂਡ ਮੌਜੂਦ ਸੀ, ਜਿੱਥੇ ਸੜਕ ਨਿਰਮਾਣ ਜਿਹੜਾ ਉਹ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਸੀ ਔਰ ਉਹੀ ਰੋਕਣ ਵਾਸਤੇ ਪ੍ਰਦਰਸ਼ਨ ਕਰਦੀਆਂ ਨਜ਼ਰ ਆ ਰਹੀਆਂ ਇਹ ਮਹਿਲਾਵਾਂ ਜਿਹੜੀਆਂ ਨੇ, ਉਹ ਵੇਖੀਆਂ ਜਾ ਸਕਦੀਆਂ ਵੀਡੀਓ ਦੇ ਵਿੱਚ। ਔਰ ਇਲਜ਼ਾਮ ਨੇ ਕਿ ਉਹਨਾਂ ਮਹਿਲਾਵਾਂ ਨੂੰ ਨਜ਼ਰਅੰਦਾਜ਼ ਕਰਕੇ ਉਹਨਾਂ ਦੇ ਉੱਤੇ ਬਜਰੀ ਸੁੱਟ ਦਿੱਤੀ ਗਈ, ਉਹਨਾਂ ਨੂੰ ਬਜਰੀ ਹੇਠ ਦਫਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਮੌਕੇ ਤੇ ਪੁਲਿਸ ਪਹੁੰਚ ਕੇ ਤੇ FIR ਵੀ ਦਰਜ ਹੋ ਜਾਂਦੀ ਹੈ ਔਰ ਨਾਲ ਦੀ ਨਾਲ ਇੱਕ ਵਿਅਕਤੀ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ। ਪਰ ਪੁਲਿਸ ਫਿਲਹਾਲ ਇਹ ਦਾਅਵਾ ਕਰਦੀ ਪਈ ਹੈ ਕਿ ਇੱਕ ਪਰਿਵਾਰਕ ਵਿਵਾਦ ਹੈ। ਹੁਣ ਸੜਕ ਨਿਰਮਾਣ ਕਿਸੇ ਪਰਿਵਾਰ ਦੇ ਨਾਲ, ਕਿਸੇ ਇੱਕ ਪਰਿਵਾਰ ਦੇ ਨਾਲ ਤਾਲੁਕ ਨਹੀਂ ਰੱਖ ਸਕਦਾ, ਕਿਸੇ ਇੱਕ ਪਰਿਵਾਰ ਦੇ ਜੀਆਂ ਤੱਕ ਮਖਸੂਸ ਨਹੀਂ ਹੋ ਸਕਦਾ। ਹੁਣ ਜੇ ਸੜਕ ਬਣਦੀ ਪਈ ਹੈ ਤੇ ਉਹਦੇ ਵਿੱਚ ਉਸ ਸੂਬੇ ਦਾ ਜਾਂ ਫਿਰ ਕੇਂਦਰ ਦਾ ਸਰਕਾਰੀ ਤੰਤਰ ਜਿਹੜਾ ਇਨਵੋਲਵਡ ਹੋਵੇਗਾ। ਹੁਣ ਜ਼ਾਹਿਰ ਤੌਰ ਦੇ ਉੱਤੇ ਸੜਕ ਨਿਰਮਾਣ ਹੁੰਦਾ ਪਿਆ, ਐਗਰੀਕਲਚਰ ਲੈਂਡ ਤੋਂ ਲੰਘਦਾ ਪਿਆ ਤੇ ਜ਼ਾਹਿਰਤਨ ਉਹਦਾ ਵਿਰੋਧ ਕਰਨ ਵਾਲੇ ਕਿਸਾਨ ਹੋਣਗੇ, ਮਜ਼ਦੂਰ ਹੋਣਗੇ ਜਾਂ ਫਿਰ ਜਿਨ੍ਹਾਂ ਦੇ ਕੋਲ ਘੱਟ ਜ਼ਮੀਨ ਹੈ, ਉਹ ਆਪਣੀ ਜ਼ਮੀਨ ਬਚਾਉਣ ਦੀ ਕੋਸ਼ਿਸ਼ ਕਰਨਗੇ। ਇਹੀ ਕੁਝ ਕਥਿਤ ਤੌਰ ਤੇ ਹੁੰਦਾ ਵਾਪਰਿਆ। ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਇਹ ਦੋ ਮਹਿਲਾਵਾਂ ਦਲਿਤ ਸਮਾਜ ਨਾਲ ਤਾਲੁਕ ਰੱਖਦੀਆਂ ਨੇ, ਜਦ ਕਿ ਉੱਚ ਜਾਤੀ ਦੇ ਲੋਕ ਉਹਨਾਂ ਨਾਲ ਦੁਰਵਿਹਾਰ ਕਰਦੇ ਪਏ ਨੇ। ਖੈਰ, ਇਹ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਮੱਧ ਪ੍ਰਦੇਸ਼ ਦੀਆਂ ਦੱਸੀਆਂ ਜਾ ਰਹੀਆਂ। ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਜਾਂਦੀ ਹੈ, FIR ਦਰਜ ਹੋ ਜਾਂਦੀ ਤਿੰਨ ਲੋਕਾਂ ਦੇ ਖਿਲਾਫ ਔਰ ਇੱਕ ਵਿਅਕਤੀ ਨੂੰ ਕਥਿਤ ਤੌਰ ਤੇ ਗ੍ਰਿਫਤਾਰ ਕਰ ਲਿਆ ਜਾਂਦਾ। ਪੁਲਿਸ ਦਾ ਕਹਿਣਾ ਹੈ ਕਿ ਇਹ ਮਾਮਲਾ ਪਰਿਵਾਰਕ ਵਿਵਾਦ ਹੈ, ਪਰ ਦੂਜੇ ਪਾਸੇ ਜੋ ਹਾਲਾਤ ਨਜ਼ਰ ਆ ਰਹੇ ਨੇ ਉਹ ਬੜੇ ਹੀ ਤੀਵਰ ਨੇ, ਜਿਹਦੇ ਵਿੱਚ ਇਹ ਸਾਫ਼ ਕਲੀਅਰ ਹੁੰਦਾ ਕਿ ਪਰਿਵਾਰ ਦਾ ਦੂਰੋਂ ਨੇੜੇ ਇਹਦੇ ਨਾਲ ਕੋਈ ਤਾਲੁਕ ਫਿਲਹਾਲ ਨਹੀਂ ਹੋ ਸਕਦਾ। ਹਾਲਾਂਕਿ ਸਥਾਨਕ ਪੁਲਿਸ ਇਹ ਵੀ ਮੰਨਦੀ ਹੈ ਕਿ ਮਹਿਲਾਵਾਂ ਵਿਰੋਧ ਜਤਾ ਰਹੀਆਂ ਸੀ ਔਰ ਮੌਕੇ ਦੇ ਉੱਤੇ ਉਹਨਾਂ ਦੇ ਨਾਲ ਇਹ ਸਲੂਕ ਹੋਇਆ, ਪਰ ਇਸ ਦੀ ਅੱਗੇ ਸੁਣਵਾਈ ਕੀ ਹੋਵੇਗੀ ਇਹ ਵੇਖਣਾ ਹੋਵੇਗਾ। ਮਹਿਲਾਵਾਂ ਨਾਲ ਵਾਪਰਿਆ ਕੀ ਹੈ, ਆਓ ਵੇਖਦੇ ਹਾਂ।
श्याम, पानी ल्या, दौड़ के श्याम, पानी ल्या।
Subscribe to Oneindia channel and never miss an update.